ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਹਮੇਸ਼ਾ ਆਪਣੇ ਯੋਧਿਆਂ ਨੂੰ, ਸੂਰਬੀਰਾਂ ਨੂੰ, ਬਲੀਆਂ ਨੂੰ, ਸ਼ਹੀਦਾਂ ਨੂੰ ਯਾਦ ਕਰਦਾ ਹੈ, ਜਿਨ੍ਹਾਂ ਨੇ ਪੰਥ ਲਈ ਕੁਰਬਾਨੀਆਂ ਕੀਤੀਆਂ, ਜੋ ਪੰਥ ਲਈ ਜਿਉਏ ਨੇ, ਉਹ ਹਮੇਸ਼ਾ ਸਾਧ ਸੰਗਤ ਜੀ ਯਾਦ ਰੱਖੇ ਜਾਂਦੇ। ਜਿਹੜੇ ਪੰਥ ਲਈ ਮਰੇ ਨੇ, ਪੰਥ ਲਈ ਜਿਉਏ ਨੇ, ਉਹ ਹਮੇਸ਼ਾ ਪੰਥ ਦੇ ਦਿਲਾਂ 'ਚ ਵਸਦੇ ਹੁੰਦੇ। ਔਰ ਉਹਨਾਂ ਮਰਜ਼ੀਵੜਿਆਂ ਦੇ ਵਿੱਚੋਂ ਹੀ ਇੱਕ ਮਹਾਨ ਯੋਧਾ, ਸੂਰਬੀਰ ਤੇ ਆਗੂ ਮਾਨਯੋਗ ਸਿੰਘ ਸਾਹਿਬ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ ਸਾਹਿਬ, ਜੋ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੇ ਬਹੁਤ ਵੱਡੇ ਮਹਾਨ ਨੇਤਰਤਵ ਕਰਨ ਵਾਲੇ ਜਥੇਦਾਰ ਸਨ। ਅੱਜ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਜੁੜੇ ਬੈਠੇ ਹਾਂ। ਔਰ ਆਪਣੇ ਵਡੇਰਿਆਂ ਤੇ ਮਾਣ ਕਿਸ ਗੱਲੋਂ ਕਰੀਦਾ? ਆਪਣੇ ਵਡੇਰਿਆਂ ਦੀਆਂ ਕਥਾਵਾਂ ਕਿਸ ਗੱਲੋਂ ਅਸੀਂ ਪੜ੍ਹਦੇ ਹਾਂ, ਕਿਸ ਗੱਲੋਂ ਸੁਣਦੇ ਹਾਂ? ਅਸੀਂ ਇਸ ਗੱਲੋਂ ਵਡੇਰਿਆਂ ਤੇ ਮਾਣ ਕਰਦੇ ਹਾਂ, ਇਸ ਗੱਲੋਂ ਅਸੀਂ ਵਡੇਰਿਆਂ ਦੀਆਂ ਕਥਾਵਾਂ ਸੁਣਦੇ ਹਾਂ ਤਾਂ ਕਿ ਅਸੀਂ ਵੀ ਵਡੇਰਿਆਂ ਦੇ ਪਾਏ ਹੋਏ ਨਕਸ਼ੇ ਕਦਮਾਂ ਦੇ ਉੱਤੇ ਚੱਲ ਸਕੀਏ। ਉਹਨਾਂ ਵਰਗੇ ਬੇਸ਼ੱਕ ਨਾ ਬਣ ਸਕੀਏ, ਪਰ ਘੱਟੋ ਘੱਟ ਘੱਟੋ ਘੱਟ ਉਹਨਾਂ ਦੇ ਪਰਛਾਵੇਂ ਵਰਗਾ ਬਣਨ ਦਾ ਯਤਨ ਜਿਹੜਾ ਹੈ ਉਹ ਜ਼ਰੂਰ ਕਰ ਸਕੀਏ। ਤੇ ਜੇ ਅਸੀਂ ਸੀਨਾ ਬਸੀਨਾ ਆਪਣੇ ਵਡੇਰਿਆਂ ਦੇ ਪਾਏ ਹੋਏ ਯਤਨਾਂ ਤੇ, ਵਡੇਰਿਆਂ ਦੇ ਪਾਏ ਹੋਏ ਪੂਰਨਿਆਂ ਦੇ ਉੱਤੇ ਕਦਮ ਰੱਖਦੇ ਤੁਰਦੇ ਜਾਂਦੇ ਆ, ਤੇ ਕਦੇ ਸੂਰਬੀਰ ਕੌਮ ਦੇ ਵਿੱਚੋਂ ਮੁੱਕਣੇ ਨਹੀਂ ਆ, ਕਦੇ ਯੋਧੇ ਕੌਮ ਦੇ ਵਿੱਚੋਂ ਮੁੱਕਣੇ ਨਹੀਂ। ਜੇ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੀਆਂ ਬਹੁਤ ਵੱਡੀਆਂ ਦੇਣਾਂ ਨੇ, ਬਹੁਤ ਵੱਡੀਆਂ ਦੇਣਾਂ। ਸੱਤ ਸੌ ਸਾਲ ਦਾ ਮੁਗਲ ਰਾਜ ਛੋਟਾ ਮੋਟਾ ਰਾਜ ਨਹੀਂ ਸੀ, ਬਹੁਤ ਵੱਡਾ ਰਾਜ ਸੀ, ਜਿਹੜਾ ਬਾਬਰ ਤੋਂ ਸ਼ੁਰੂ ਹੋਇਆ ਸੀ। ਸੱਤ ਸੌ ਸਾਲ ਮੁਗਲਾਂ ਨੇ ਭਾਰਤ ਦੇ ਉੱਤੇ ਰਾਜ ਕੀਤਾ। ਉਸ ਤੋਂ ਪਹਿਲਾਂ ਹੋਰ ਬਹੁਤ ਆਏ ਸੀ, ਲੋਧੀ ਆਏ, ਮੰਗੋਲ ਆਏ, ਹੂਣ ਆਏ, ਸ਼ੱਕ ਆਏ, ਕੁਸ਼ਾਨ ਆਏ। ਸੱਤ ਸੌ ਸਾਲ ਮੁਗਲ ਰਹੇ।
ਲੋਕ ਇਹ ਮੰਨਣ ਲੱਗ ਪਏ ਸੀ ਕਿ ਭਾਰਤ ਦੀ ਧਰਤ ਦੇ ਉੱਤੇ ਕੋਈ ਐਸਾ ਸੂਰਬੀਰ ਪੈਦਾ ਨਹੀਂ ਹੋਣਾ ਜਿਹੜਾ ਮੁਗਲ ਰਾਜ ਦੀਆਂ ਜੜ੍ਹਾਂ ਹਿਲਾ ਸਕੇ, ਕੋਈ ਐਸਾ ਪੈਦਾ ਨਹੀਂ ਹੋਣਾ ਜਿਹੜਾ ਮੁਗਲ ਰਾਜ ਦੀਆਂ ਜੜ੍ਹਾਂ ਨੂੰ ਪੁੱਟ ਸਕੇ। ਇਹ ਧਾਰਨਾ ਲੋਕਾਂ ਦੇ ਘਰਾਂ ਦੇ ਵਿੱਚ ਘਰ ਕਰ ਗਈ ਸੀ। ਇਸ ਕਰਕੇ ਕੋਈ ਵੀ ਮੁਗਲ ਰਾਜ ਦੇ ਖਿਲਾਫ ਆਵਾਜ਼ ਉਠਾਉਣੀ ਬੜੀ ਦੂਰ ਦੀ ਗੱਲ, ਚੂੰ ਤੱਕ ਵੀ ਨਹੀਂ ਸੀ ਕਰਨ ਲਈ ਤਿਆਰ। ਪਰ ਪਹਿਲੀ ਵਾਰ ਜੇ ਕਿਸੇ ਨੇ ਇਹਨਾਂ ਮੁਗਲਾਂ ਨੂੰ ਲਲਕਾਰਿਆ ਤੇ ਪਤਾ ਹੈ ਉਹ ਕੌਣ ਸੀ? ਉਹ ਸੀ ਦੀਨ ਦੁਨੀਆ ਦੇ ਵਾਲੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਉਂਗਲ ਕਰਕੇ ਕਿਹਾ, ਓ ਬਾਬਰ, ਤੂੰ ਬਾਬਰ ਨਹੀਂ ਹੈ, ਤੂੰ ਜਾਬਰ ਹੈ, ਜਾਬਰ। ਇਹ ਕੋਈ ਛੋਟੀ ਮੋਟੀ ਗੱਲ ਨਹੀਂ ਸੀ। ਬਾਬਰ ਦੇ ਮੂੰਹ ਦੇ ਉੱਤੇ ਬਾਬਰ ਨੂੰ ਜਾਬਰ ਕਹਿਣਾ, ਇਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਹੀ ਕਹਿ ਸਕਦੇ ਸੀ। ਪਹਿਲੀ ਵੇਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਬਾਬਰ ਨੂੰ ਜਾਬਰ ਕਿਹਾ। ਜਦੋਂ ਹਮਾਯੂ ਦਾ ਦੌਰ ਆਇਆ, ਹਮਾਯੂ ਆਇਆ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ, ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਧਿਆਨ ਨਹੀਂ ਕੀਤਾ। ਇਸ ਕਰਕੇ ਨਹੀਂ ਕਿ ਪਤਾ ਨਹੀਂ ਲੱਗਿਆ, ਪਤਾ ਸੀ ਕਿ ਇੱਕ ਹਾਰਿਆ ਹੋਇਆ ਬਾਦਸ਼ਾਹ ਖੜੋਤਾ ਹੈ। ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਨਜ਼ਰ ਦੇ ਵਿੱਚ ਜਿੱਤੇ ਜਾਂ ਹਾਰੇ ਬਾਦਸ਼ਾਹ ਦੀ ਕੋਈ ਅਹਿਮੀਅਤ ਨਹੀਂ ਸੀ। ਕਿਉਂ? ਕਿਉਂਕਿ ਉਹ ਹੰਕਾਰ ਚ ਆਇਆ ਸੀ, ਹੰਕਾਰ ਨਾਲ ਲੈ ਕੇ ਆਇਆ ਸੀ। ਤੇ ਜਦੋਂ ਉਹਨੇ ਗੁੱਸੇ ਦੇ ਵਿੱਚ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਉੱਤੇ ਤਲਵਾਰ ਦੇ ਮੁੱਠ ਨੂੰ ਹੱਥ ਪਾਇਆ ਤੇ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿਣ ਲੱਗੇ, ਓ ਹਮਾਯੂ, ਗੱਲ ਸੁਣ, ਜਿੱਥੇ ਤੇਰੇ ਤਲਵਾਰ ਦੇ ਦਸਤ ਨੂੰ ਹੱਥ ਪੈਣਾ ਚਾਹੀਦਾ ਸੀ ਉੱਥੇ ਤੂੰ ਭੱਜ ਆਇਆ ਮੈਦਾਨ ਦੇ ਵਿੱਚੋਂ, ਤੇ ਇੱਥੇ ਗੁਰੂ ਨਾਨਕ ਸਾਹਿਬ ਦੇ ਘਰ ਦੇ ਅੱਗੇ ਆ ਕੇ ਤੂੰ ਤਲਵਾਰ ਦੇ ਦਸਤ ਨੂੰ ਹੱਥ ਪਾਉਣ ਦੀ ਹਿੰਮਤ ਕਰਦਾ ਹੈ? ਜੇ ਏਡਾ ਦਲੇਰ ਸੀ ਤੇ ਜਾ ਕੇ ਭਿੜਦਾ ਲੋਧੀ ਰਾਜਿਆਂ ਦੇ ਨਾਲ, ਤੂੰ ਕਾਇਰ ਹੈ, ਬੁਜ਼ਦਲ ਹੈ। ਇਹ ਗੱਲ ਕਹਿਣ ਦੀ ਹਿੰਮਤ ਕੌਣ ਕਰ ਸਕੇ? ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ। ਤੇ ਜਦੋਂ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦਾ ਸਮਾਂ ਆਇਆ ਤੇ ਉਹਨਾਂ ਨੇ ਅਕਬਰ ਦੀ ਪਰਵਾਹ ਨਹੀਂ ਕੀਤੀ। ਅਕਬਰ ਖੁਦ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੇ ਕਦਮਾਂ ਦੇ ਵਿੱਚ ਚੱਲ ਕੇ ਆਇਆ। ਤੇ ਜਦੋਂ ਚੱਲ ਕੇ ਆਇਆ ਤੇ ਦੇਖਿਆ ਗੁਰੂ ਅਮਰਦਾਸ ਜੀ ਪਾਤਸ਼ਾਹ ਦੀ ਦਰਿਆ ਦਿਲੀ ਔਰ ਪ੍ਰਬੰਧ, ਕਿ ਜਿਹੜਾ ਵੀ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਮਿਲਣ ਆਉਂਦਾ ਹੈ ਪਹਿਲੋਂ ਪੰਗਤ ਚ ਪ੍ਰਸ਼ਾਦਾ ਛਕਦਾ ਹੈ, ਫਿਰ ਗੁਰੂ ਅਮਰਦਾਸ ਜੀ ਦੇ ਦਰਸ਼ਨ ਹੁੰਦੇ ਨੇ। ਔਰ ਗੁਰੂ ਅਮਰਦਾਸ ਜੀ ਮਹਾਰਾਜ ਦੇ ਦਰਬਾਰ ਦੇ ਵਿੱਚ ਅਕਬਰ ਨੂੰ ਵੀ ਦਰਸ਼ਨ ਕਰਨ ਤੋਂ ਪਹਿਲਾਂ ਪੰਗਤ 'ਚ ਬਹਿ ਕੇ ਪ੍ਰਸ਼ਾਦਾ ਛਕਣਾ ਪਿਆ। ਬੜਾ ਪ੍ਰਭਾਵਿਤ ਹੋਇਆ, ਕਹਿੰਦਾ ਮਹਾਰਾਜ ਮੈਂ ਜਗੀਰ ਲਵਾਉਣਾ ਚਾਹੁੰਦਾ, ਜਾਇਦਾਦ ਲਵਾਉਣਾ ਚਾਹੁੰਦਾ ਤੁਹਾਡੇ ਨਾਲ।
ਧੰਨ ਗੁਰੂ ਅਮਰਦਾਸ ਜੀ ਮਹਾਰਾਜ ਕਹਿਣ ਲੱਗੇ, ਸਰਕਾਰ ਦੀਆਂ ਜਾਇਦਾਦਾਂ ਦੇ ਨਾਲ ਗੁਰੂ ਕੇ ਲੰਗਰ ਨਹੀਂ ਚੱਲਦੇ, ਗੁਰੂ ਕੇ ਪ੍ਰਬੰਧ ਨਹੀਂ ਚੱਲਦੇ। ਤੂੰ ਜੇ ਖੁਸ਼ ਹੈ ਤੇ ਫਿਰ ਸਾਡੀਆਂ ਕੁਝ ਗੱਲਾਂ ਨੇ, ਤੈਨੂੰ ਪ੍ਰਵਾਨ ਕਰਨੀਆਂ ਪੈਣਗੀਆਂ। ਕਹਿੰਦਾ, ਮਹਾਰਾਜ ਦੱਸੋ। ਕਹਿੰਦਾ, ਜਜੀਆ ਹਟਾ ਦਿਓ। ਇਹ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੇ ਅਕਬਰ ਨੂੰ ਕਿਹਾ, ਜਜੀਆ ਹਟਾ ਦਿਓ, ਕਿਸਾਨਾਂ ਦੇ ਕਰਜ਼ੇ ਮਾਫ ਕਰ ਦਿਓ, ਮਾਮਲੇ, ਕਰਜ਼ੇ ਨਹੀਂ, ਮਾਮਲੇ ਮਾਫ ਕਰ ਦਿਓ। ਕਹਿਣ ਲੱਗਿਆ, ਸਤ ਬਚਨ ਜੀ, ਪਰ ਮਹਾਰਾਜ ਇੱਕ ਬੇਨਤੀ ਹੈ। ਕਹਿੰਦੇ ਕੀ? ਕਹਿੰਦਾ, ਮਹਾਰਾਜ ਜਜੀਆ ਉਠਾਉਣਾ, ਖਤਮ ਕਰਨਾ ਇਹ ਬਹੁਤ ਔਖੀ ਗੱਲ ਹੈ, ਕਿਉਂਕਿ ਬਹੁਤ ਸਾਰੇ ਕੱਟੜਪੰਥੀ ਮੌਲਾਣੇ ਜਿਹੜੇ ਆ ਉਹ ਸਹਿਮਤ ਨਹੀਂ ਹੋਣਗੇ। ਪਰ ਹਾਂ, ਮੈਂ ਇੱਕ ਗੱਲ ਜ਼ਰੂਰ ਕਰ ਸਕਦਾ, ਜਿਹੜਾ ਤੁਹਾਡਾ ਨਾਮ ਲਊਗਾ ਕਿ ਮੈਂ ਗੁਰੂ ਅਮਰਦਾਸ ਜੀ ਮਹਾਰਾਜ ਦਾ ਸਿੱਖ ਹਾਂ, ਉਹਦੇ ਤੋਂ ਜਜੀਆ ਨਹੀਂ ਲਿਆ ਜਾਊਗਾ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੇ ਯਾਤਰਾ ਪ੍ਰਾਰੰਭ ਕਰ ਦਿੱਤੀ। ਕਿੱਥੋਂ ਦੀ? ਕੁਰੂਕਸ਼ੇਤਰ ਦੀ, ਹਰਿਦੁਆਰ ਦੀ। ਇਹ ਨਹੀਂ ਸੀ ਕਿ ਗੁਰੂ ਅਮਰਦਾਸ ਜੀ ਮਹਾਰਾਜ ਦੀ ਕੋਈ ਆਸਥਾ ਸੀ। ਜਿਨ੍ਹਾਂ ਦੀ ਆਸਥਾ ਸੀ, ਉਹਨਾਂ ਨੂੰ ਉਸ ਤੀਰਥ ਦੇ ਬਿਨਾਂ ਜਜੀਏ ਤੋਂ ਪਹੁੰਚਾਉਣ ਵਾਸਤੇ ਗੁਰੂ ਅਮਰਦਾਸ ਜੀ ਮਹਾਰਾਜ ਨੇ ਯਾਤਰਾ ਸ਼ੁਰੂ ਕੀਤੀ। ਔਰ ਬਾਣੀ ਦੇ ਵਿੱਚ ਵੀ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਇਸ ਦਾ ਉਲੇਖ ਕੀਤਾ ਹੈ। ਵੱਡਾ ਕਾਫਲਾ, ਸੰਨਿਆਸੀ, ਵਿਹੰਗਮ, ਜੋਗੀ, ਸਾਧੂ, ਸੰਤ, ਮਹਾਤਮਾ, ਹਿੰਦੂ ਧਰਮ ਦੇ ਜਿੰਨੇ ਵੀ ਸੀ, ਵੱਡੇ ਕਾਫਲੇ ਦੇ ਰੂਪ ਦੇ ਵਿੱਚ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਨਾਲ ਚੱਲੇ। ਜਦੋਂ ਨਾਕੇ ਦੇ ਉੱਤੇ ਪੁੱਛਿਆ ਜਾਂਦਾ ਸੀ ਨਾ ਕਿ ਜਜੀਆ, ਕਹਿੰਦੇ ਜੀ ਧੰਨ ਗੁਰੂ ਅਮਰਦਾਸ ਜੀ ਦੇ ਸਿੱਖ ਹਾਂ। ਕਹਿੰਦੇ ਜਾਓ। ਇਹ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੀ ਵੱਡੀ ਦੇਣ ਸੀ। ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ ਸਮਾਂ ਆਇਆ। ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਸਮੇਂ ਵੀ ਅਕਬਰ ਜਿਹੜਾ ਸੀ ਉਹ ਅਧੀਨਤਾ ਨਾਲ ਰਿਹਾ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸਮਾਂ ਆਇਆ, ਜਹਾਂਗੀਰ ਬੈਠਾ ਤਖਤ ਦੇ ਉੱਤੇ, ਜਿਹੜਾ ਬੜਾ ਬੜਾ ਮੁਅਤਸੀ ਸੀ, ਮੁਤਸਬੀ ਸੀ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਝੁਕੇ ਨਹੀਂ, ਤੱਤੀਆਂ ਤਵੀਆਂ ਦੇ ਉੱਤੇ ਬੈਠ ਕੇ। ਤੇ ਪਹਿਲੀ ਵੇਰ ਫੇਰ ਜੇ ਲੋਕਾਂ ਦੇ ਮਨਾਂ ਦੇ ਵਿੱਚ ਕਿਸੇ ਭਰਮ ਨੂੰ ਤੋੜਿਆ ਕਿ ਇਹਨਾਂ ਮੁਗਲਾਂ ਨੂੰ ਹਰਾਇਆ ਨਹੀਂ ਜਾ ਸਕਦਾ, ਤੇ ਉਹ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਸੀ, ਜਿਨ੍ਹਾਂ ਨੇ ਚਾਰ ਯੁੱਧ ਲੜ ਕੇ ਲੋਕਾਂ ਦੇ ਮਨਾਂ ਦੇ ਵਿੱਚ ਪਏ ਹੋਏ ਭਰਮ ਨੂੰ ਤੋੜ ਦਿੱਤਾ ਕਿ ਇਹ ਮੁਗਲ ਐਡੇ ਵੀ ਸ਼ਕਤੀਸ਼ਾਲੀ ਨਹੀਂ ਕਿ ਇਹਨਾਂ ਨੂੰ ਹਰਾਇਆ ਨਾ ਜਾ ਸਕੇ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹਨਾਂ ਮੁਗਲਾਂ ਨੂੰ ਧੂੜ ਚਟਾਈ ਚੌਦਾਂ ਜੰਗਾਂ ਲੜ ਕੇ, ਤੇ ਫਿਰ ਐਸਾ ਖਾਲਸਾ ਪੈਦਾ ਕੀਤਾ ਕਿ ਉਸ ਨੇ ਭਾਰਤ ਦੀ ਧਰਤੀ ਦੇ ਉੱਤੇ ਮੁਗਲਾਂ ਦੇ ਪੈਰ ਨਹੀਂ ਲੱਗਣ ਦਿੱਤੇ। ਬੜੇ ਸ਼ਕਤੀਸ਼ਾਲੀ ਕਹਾਉਂਦੇ ਸੀ, ਬੜੇ ਸ਼ਕਤੀਸ਼ਾਲੀ। ਪਰ ਪੰਜਾਬ ਦੀ ਧਰਤੀ ਦੇ ਉੱਤੇ ਗੁਰੂ ਨਾਨਕ ਸਾਹਿਬ ਦਾ ਸਿੱਖ ਹੀ ਇੱਕ ਐਸਾ ਯੋਧਾ ਪੈਦਾ ਹੋਇਆ ਜਿਹਨੇ ਦਸੇ ਗੁਰੂ ਸਾਹਿਬਾਨਾਂ ਦਾ ਥਾਪੜਾ ਲੈ ਕੇ ਸੱਤ ਸੌ ਸਾਲ ਪੁਰਾਣੇ ਮੁਗਲ ਰਾਜ ਦੀਆਂ ਜੜ੍ਹਾਂ ਜਿਹੜੀਆਂ ਸੀ ਉਹ ਇਉਂ ਪੱਟ ਦਿੱਤੀਆਂ ਜਿਵੇਂ ਗਿੱਲੀ ਮਿੱਟੀ ਦੇ ਵਿੱਚ ਉੱਗੀ ਹੋਈ ਦੱਬ ਜਿਹੜੀ ਹੈ ਉਹ ਪੁੱਟ ਕੇ ਸੁੱਟੀ ਜਾਂਦੀ। ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਉਸ ਦੌਰ ਦੇ ਵਿੱਚ ਪੈਦਾ ਹੋਇਆ ਜਿਸ ਦੌਰ ਦੇ ਵਿੱਚ ਸਿੱਖਾਂ ਕੋਲੇ ਨਾ ਘਰ ਸੀ, ਨਾ ਘਾਟ ਸੀ, ਨਾ ਜ਼ਮੀਨ ਸੀ, ਨਾ ਜਾਇਦਾਦ ਸੀ। ਬਾਬਾ ਬਨੋਦਾ ਸਿੰਘ ਵਰਗੇ, ਬਾਬਾ ਕਾਹਨ ਸਿੰਘ ਵਰਗੇ ਯੋਧੇ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੀ ਅਗਵਾਈ ਦੇ ਵਿੱਚ ਨਾ ਸਿਰਫ ਜੰਗਾਂ ਲੜੀਆਂ ਬਲਕਿ ਐਸੀਆਂ ਲੀਹਾਂ ਵਾਹ ਦਿੱਤੀਆਂ, ਐਸੀਆਂ ਨਿਉਆਂ ਧਰ ਦਿੱਤੀਆਂ, ਬਾਅਦ ਵਿੱਚ ਉਹਨਾਂ ਨਿਉਆਂ ਦੇ ਉੱਤੇ ਖਾਲਸਾ ਪੰਥ ਨੇ ਰਾਜ ਦੀ ਜਿਹੜੀ ਹੈ ਉਹ ਉਸਾਰੀ ਕੀਤੀ। ਅਸੀਂ ਮਾਣ ਕਰਦੇ ਹਾਂ ਨਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਉੱਤੇ। ਇਹ ਗੱਲ ਚੇਤੇ ਰੱਖਿਓ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਸੀ ਉਹਦੀਆਂ ਨੀਹਾਂ ਜਿਹੜੀਆਂ ਸੀ ਬਾਬਾ ਬੰਦਾ ਸਿੰਘ ਬਹਾਦਰ ਵਰਗੇ ਯੋਧੇ ਤੇ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੇ ਯੋਧਿਆਂ ਨੇ ਉਹ ਨੀਹਾਂ ਜਿਹੜੀਆਂ ਉਹ ਕਾਇਮ ਕੀਤੀਆਂ ਸਨ। ਖਾਲਸਾ ਰਾਜ ਇਹਨਾਂ ਯੋਧਿਆਂ ਦੀਆਂ ਪਾਈਆਂ ਹੋਈਆਂ ਨੀਹਾਂ ਦੇ ਉੱਤੇ ਹੀ ਉਸਰਿਆ ਸੀ। ਸਾਧ ਸੰਗਤ, ਅੱਜ ਸਾਨੂੰ ਫੇਰ ਇਹੋ ਜਿਹੇ ਯੋਧਿਆਂ ਤੋਂ ਪ੍ਰੇਰਣਾ ਲੈਣ ਦੀ ਵੱਡੀ ਲੋੜ ਹੈ ਔਰ ਗੁਰੂ ਸਾਹਿਬਾਨਾਂ ਦੇ ਇਤਿਹਾਸ ਤੋਂ ਵੱਡੀ ਸੇਧ ਲੈਣ ਦੀ ਜਿਹੜੀ ਹੈ ਉਹ ਜ਼ਰੂਰਤ ਹੈ। ਮੈਂ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੇ ਮੌਜੂਦਾ ਜਥੇਦਾਰ ਪੰਥ ਰਤਨ ਪੰਥ ਸੇਵਕ ਬਾਬਾ ਬਲਵੀਰ ਸਿੰਘ ਜੀ, ਮਾਨਯੋਗ ਸਿੰਘ ਸਾਹਿਬ ਜੀ ਜੋ ਇੱਥੇ ਹਾਜ਼ਰ ਨੇ, ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ। ਉਹਨਾਂ ਨੇ ਆਪ ਜੀ ਦੇ ਰੂਬਰੂ ਹੋਣ ਦਾ ਮਾਣ ਬਖਸ਼ਿਆ ਹੈ ਔਰ ਆਪ ਸਾਰੀ ਸੰਗਤ ਦਾ ਹੀ ਬਹੁਤ ਬਹੁਤ ਧੰਨਵਾਦ। ਬੜੀਆਂ ਸਤਿਕਾਰਤ ਹਸਤੀਆਂ ਅੱਜ ਦੇ ਇਸ ਸਮਾਗਮ ਦੇ ਵਿੱਚ ਸਿੰਘ ਸਾਹਿਬ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ ਨੂੰ ਯਾਦ ਕਰਨ ਵਾਸਤੇ ਪਹੁੰਚੀਆਂ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੰਨੇ ਸ਼ਬਦ ਪ੍ਰਵਾਨ ਕਰਨੇ। ਇੱਕ ਵਾਰੀ ਫੇਰ ਸਾਰੀ ਸੰਗਤ ਫਤਿਹ ਦੀ ਸਾਂਝ ਪਾਇਓ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਿੰਘ ਜੀ ਅਵਤਾਰ ਸਿੰਘ ਜੀ ਸਾਹਿਬ, ਜਿਨ੍ਹਾਂ ਦਾ ਸਨਮਾਨ ਬਾਬਾ ਬਲਬੀਰ ਸਿੰਘ ਜੀ ਸ਼ਬਦ ਗੁਰੂ ਜੀ ਦਾ ਸ਼੍ਰੋਮਣੀ ਪੰਥ ਨਾਲ ਬੁੱਢਾ ਦਲ ਵੱਲੋਂ ਕੀਤਾ ਜਾ ਰਿਹਾ ਹੈ।
ਉਹ ਸਰੋਪਾ ਸਰੋਪਾ ਇੱਕ ਲੋਈ ਸਰੋਪਾ ਹੋਰ ਲਿਓ।
ਗੱਜ ਕੇ ਕਾਲਾ ਜਾਵੇ, ਨਿਹਾਲ ਹੋ ਜਾਵੇ।
ਸਿੰਘ ਸਾਹਿਬ ਦਾ ਵੀ ਕਰ ਦਿਓ।